ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਨੂੰ, ਸਤਿ ਸ਼੍ਰੀ ਅਕਾਲ। ਤੇ ਆਪਣੀ ਰੋਜ਼ ਦੀ ਤਰ੍ਹਾਂ ਹੋ ਗਈ ਗੁੱਡ ਮਾਰਨਿੰਗ। ਤੇ ਇੱਧਰ ਸਾਡਾ ਅਲਾਰਮ ਵੱਜ ਰਿਹਾ ਡੇਲੀ ਦੀ ਤਰ੍ਹਾਂ, ਅੱਜ ਵੀ 4 ਵਜੇ। ਵੀਡੀਓ ਬਣਾਈ ਸਵੇਰੇ ਸਵੇਰੇ ਦੀ ਤੇ ਸਟਾਰਟ ਇਸੇ ਤੋਂ ਕਰਿਆ ਆਪਾਂ ਵਲੌਗ। ਕਿਵੇਂ ਕਹਿਣਾ ਹੁੰਦਾ ਓਪਨ। 3 ਵੱਜ ਗਏ ਤੇ ਫਤਿਹ ਇੱਧਰ ਚੌਲੇ ਤੋੜ ਤੋੜ ਤੇ ਲਿਆ ਰਿਹਾ, ਮਸਤੀ ਕਰ ਰਹੇ। ਅੱਛਾ, ਐਂ ਖਾਦੇ ਜਾਂਦੇ ਇਹ ਸੁੱਕੇ। ਜਾ ਉੱਥੇ ਖੇਲ ਲੈ ਟਰੈਕਟਰ ਨਾਲ, ਜਾ ਭੱਜ ਜਾ। ਇਹ ਰਹਿਣ ਦੇ ਖਾਣ ਨੂੰ, ਹੁਣ ਤਾਂ ਚਾਹ ਪੀਤੀ ਇਹਨੇ, ਰੋਟੀ ਖਾਧੀ ਹੈ।
ਜਾਇਆ ਮਮਾ।
ਹੂੰ।
ਨਮ ਨਮ।
ਆਹੋ, ਨਮ ਨਮ।
ਨਮ ਨਮ।
ਜਾ ਉੱਥੇ ਖੇਲ ਲੈ, ਭੱਜ ਜਾ।
ਜੀ।
ਕੀ ਕਹਿਣਾ ਹੁਣ? ਓਪਨ। ਓਪਨ।
ਆ ਲੈ ਮੰਮੀ ਆ ਕਾ ਗਿਆ ਕਾ ਮੰਮੀ।
ਸੱਚੀ। ਮਿਸਤਰੀ ਤਾਂ ਗੱਟਾ ਖੋਲ ਕੇ ਧਰ ਗਏ ਕੱਲ, ਅੱਜ ਹੋਰ ਨਵਾਂ ਮਿਸਤਰੀ ਕੰਮ ਵੇਖ ਕੇ ਗਿਆ। ਉਹ ਪਿਆ ਥੈਲਾ ਖੋਲਿਆ ਪੁੱਟੀ ਦਾ। ਅੱਜ ਹੋਰ ਨਵੇਂ ਮਿਸਤਰੀ ਕੰਮ ਵੇਖ ਕੇ ਗਏ ਹੈਗੇ। ਕੱਲ ਵਾਲੇ ਤਾਂ ਲੈ ਗਏ ਸਮਾਨ ਚੱਕ ਕੇ, ਅੱਧ ਵਿਚਾਲੇ ਛੱਡ ਕੇ ਕੰਮ। ਤੇ ਹੁਣ ਕਹਿੰਦੇ ਤਾਂ ਹੈ ਕੱਲ ਨੂੰ ਆਵਾਂਗੇ, ਫਿਰ ਪਤਾ ਨਹੀਂ। ਥੈਲਾ ਖੋਲ ਗਿਆ ਉਹ ਕੱਲ ਵਾਲਾ, ਦੋ ਚਾਰ ਬੁਰਸ਼ ਘੁਮਾਏ ਸੀ ਉਹਨੇ ਹਜੇ। ਇੱਧਰ ਸਾਡਾ ਮਿਸਤਰੀ ਸਾਹਿਬ ਵੀ ਅੱਜ ਘਰ ਹੀ ਹੈਗਾ, ਇਹ ਫੋਨ ਚਲਾਉਣ ਤੇ ਹੋਇਆ ਵੇ।
ਤੇ ਜਨਤਾ ਸਾਡੀ ਉਹ ਫਿਰਦੀ ਖੇਡਦੀ। ਫਤਿਹ, ਧੁੱਪੇ ਨਾ ਖੜ। ਨਾ। ਚੌਲੇ ਹੋਰ ਹੈ ਹੀ ਨਹੀਂਗੇ, ਬਸ ਰਹਿਣ ਦੇ, ਤੋੜਨਾ ਪੱਕੇ ਉਹ ਨਾ ਖਾ। ਉਹ ਉੱਥੇ ਬਹਿ ਜਾ, ਟਰੈਕਟਰ ਕੋਲ ਖੇਲ ਲਾ ਉੱਥੇ ਜਾ ਕੇ। ਨਾ ਮੰਮਾ ਕਿਉਂ? ਕਹਿੰਦਾ ਨਾ ਮੰਮਾ। ਪੱਕੇ ਚੌਲੇ ਤੋੜ ਤੋੜ ਖਾਂਦਾ। ਫਤਿਹ, ਬਹਿ ਜਾ ਪੁੱਤ, ਉੱਥੇ ਖੇਲ ਲੈ ਟਰੈਕਟਰ ਨਾਲ, ਵੇਖ ਮਿੱਟੀ 'ਚ ਖੇਲ ਲੈ ਬਹਿ ਕੇ। ਨੰਗੜ ਜਾ। ਅੱਜ ਸਵੇਰੇ ਤੋਂ ਸ਼ੁਰੂ ਨਹੀਂ ਕਰੀ ਵੀਡੀਓ ਮੈਂ, ਹੁਣ ਸ਼ੁਰੂ ਕਰੀ ਸੀ ਵਲੌਗ ਬਣਾਉਣਾ। ਜਹਾਜ਼ ਆ ਗਏ, ਜਹਾਜ਼। ਕਿੱਥੇ ਜਹਾਜ਼? ਕਿੱਥੇ ਖੜਕਾ ਕਰੀ ਜਾਂਦਾ ਹੈਂ? ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਜੀ ਭੈਣ ਭਰਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਆਹ ਵੇਖੋ ਸਾਡੀ ਫੁੱਲ ਬੂਕੀ, ਸੋਹਣੇ ਸੋਹਣੇ ਫੁੱਲ ਕੱਢਦੀ ਹੈ ਇਹ ਰੰਗ ਬਰੰਗੇ। ਕਰਦਾ। ਕੀ ਲੈ ਕੇ ਆਏ? ਚੌਲੇ? ਚੌਲੇ ਤੋੜ ਕੇ ਲਿਆਏ।
ਮਿੱਟੀ ਲਾਈ ਆ ਮੂੰਹ ਨੂੰ। ਦਿਖਾਈ ਮੰਮਾ ਨੂੰ, ਮਿੱਟੀ ਲਾਈ ਵੀ ਮੂੰਹ ਨੂੰ।
ਕੀ ਕਰਕੇ ਆਏ? ਖੇਡ ਕੇ ਆਇਆ? ਚੌਲੇ ਲਿਆਏ ਤੋੜ ਕੇ? ਹਾਂ।
ਖਾਣੇ ਆ ਤੂੰ ਕੱਚੇ?
ਜਾ। ਗੱਡੀ ਵੀ ਲੈ ਜਾ, ਲੈ ਗੱਡੀ ਵੀ ਲੈ ਜਾ, ਖੇਲ ਲੈ। ਆ ਜਾ, ਨੰਗਾ ਆ ਜਾ। ਮਿੱਟੀ 'ਚ ਖੇਲ ਲਾ ਉੱਥੇ ਬਹਿ ਕੇ। ਬਸ ਚੌਲੇ ਨਾ ਤੋੜੀਂ, ਉੱਥੇ ਹੀ ਖੇਲ ਲਾ। ਜਾ ਮਿੱਟੀ ਨਾਲ ਖੇਲ ਲਾ। ਜਾ ਉੱਥੇ ਚਲਾ ਲਾ, ਟਰੈਕਟਰ ਚਲਾ ਲਾ ਮਿੱਟੀ 'ਚ। ਨਹੀਂ ਨਾ, ਇਹ ਨਹੀਂ ਤੋੜਨੇ, ਜਾ ਵਗ ਜਾ ਉੱਥੇ, ਧੁੱਪੇ ਨਾ ਖੇਡ ਫਤਿਹ। ਦੇਖੋ ਜੀ, ਇੱਧਰ ਸਾਡਾ ਮਿਸਤਰੀ ਸਾਹਿਬ ਗਵਾਰੇ ਦੀਆਂ ਫਲੀਆਂ ਤੋੜ ਰਿਹਾ। ਕਿੰਨੀਆਂ ਕੁ ਹੋ ਗਈਆਂ ਦਿਖਾਇਓ, ਬੱਠਲ ਦਿਖਾਇਓ ਇੱਧਰ ਨੂੰ।
ਅੱਧਾ ਕਿਲੋ ਤੋਂ ਤਾਂ ਜ਼ਿਆਦਾ ਹੋ ਗਈਆਂ ਹੋਣਗੀਆਂ ਹਨਾ। ਹੋਰ ਹੈਗੀਆਂ ਹਜੇ? ਗਵਾਰਾ ਖਾਣ 'ਚ ਹੀ ਸਵਾਦ ਲੱਗਦਾ। ਸਬਜ਼ੀ ਤੋੜਨੀਆਂ ਬਹੁਤ ਔਖੀਆਂ ਫਲੀਆਂ ਇਹ। ਵਿੱਚ ਵੜਨ ਨੂੰ ਜੀ ਨਹੀਂ ਕਰਦਾ ਕੰਡ 'ਚ ਇੰਨੀ 'ਚ। ਇੱਕ ਵੱਧ ਵਾਲੇ ਗਏ ਬੂਝੇ, ਮੀਂਹਾਂ ਜਿਹਾਂ ਨਾਲ ਬਹੁਤ ਵੱਧ ਗਏ ਇਹ। ਆ ਤਾਂ ਇੱਧਰ ਹੀ ਲੌਂਕ ਗਏ ਵੇਖਿਆ ਸਾਰੇ। ਇਹਨਾਂ ਨੂੰ ਹੁਣ ਫਲ ਬਹੁਤ ਲੱਗਿਆ ਪਿਆ ਫੁੱਲ ਜੇ। ਹਾਂ, ਵਾਲੇ ਵੀ ਨਾ ਮੋਸੇ ਪਰਾਂ ਨੂੰ ਟੁੱਟ ਜਾਣਗੇ। ਆ ਚੱਕ ਦੋ, ਹਾਂ ਇੱਥੇ ਠੀਕ ਹੈ। ਇਹਨਾਂ ਨੂੰ ਖੜੇ ਕਰ ਦਿਓ ਆ ਬੂਝੇ ਜਿਹੇ ਨੂੰ। ਭਾਰੇ ਇੰਨੇ ਹੋ ਗਏ, ਸੰਘਣੇ ਹੋ ਗਏ ਇਹ ਬੂਝੇ, ਡਿੱਗੀ ਜਾਂਦੇ ਇੱਧਰ ਉੱਧਰ, ਵੱਧ ਵਾਲੇ ਗਏ। ਮਹਿੰਗੀਆਂ ਬਹੁਤ ਆ ਗਵਾਰੇ ਦੀਆਂ ਫਲੀਆਂ, ਤਾਂ ਹੀ ਤਾਂ ਹਾਂ ਇੰਨੀਆਂ ਮਹਿੰਗੀਆਂ ਇਹ, ਤੋੜਨੀਆਂ ਵੀ ਔਖੀਆਂ। ਭਿੰਡੀਆਂ ਵਾਲਾ ਦਾ ਤੇ ਇਹਨਾਂ ਦਾ ਸੇਮ ਕੰਮ ਆ, ਉਹੀ ਹਾਲ ਭਿੰਡੀਆਂ ਤੋੜਦਿਆਂ ਦਾ ਹੋ ਜਾਂਦਾ। ਧੋ ਕੇ ਰੱਖਣੀਆਂ ਪੈਣਗੀਆਂ ਇਹ। ਤੇ ਇਧਰ ਬਾਬਾ ਜੀ ਵਿੱਚ ਵੜਨ ਵਾਲੇ ਹੋਏ ਪਏ ਆ ਫੋਨ ਦੇ। ਉਹ ਫਤਿਹ, ਐ ਰੱਖ ਲੈ ਇਹਨੂੰ, ਇੱਧਰ ਦੂਰ ਹੋ ਕੇ ਬੈਠ ਕੇ ਵੇਖ। ਇਹ ਕਾਰਟੂਨ ਦੇਖਦਾ, ਫੋਨ ਦੇ ਵਿੱਚ ਵੜਨ ਵਾਲਾ ਹੀ ਹੋ ਜਾਂਦਾ। ਦੇਖੀ ਇੱਧਰ, ਹੈਲੋ ਕਰਦੇ। ਨਾਲ ਨਾਲ ਟਰੈਕਟਰ ਵੀ ਚਲਾਉਂਦਾ ਮੰਜੇ ਤੇ।